ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ ਜੀ ਅੱਜ ਸਲਵਾਰ ਦੀਆਂ ਸਲਾਈਆਂ ਨੂੰ ਗੁੰਮ ਕਰਨ। ਇਹ ਸਿੰਪਲ ਸਲਵਾਰ ਹੈ ਜੀ। ਇਹਨਾਂ ਦੀਆਂ ਸਲਾਈਆਂ ਨੂੰ ਮੈਂ ਸਾਰੀਆਂ ਨੂੰ ਗੁੰਮ ਕਰੂੰਗੀ ਜੀ। ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਆਸਣ ਦੀਆਂ ਸਲਾਈਆਂ ਨੂੰ। ਤੇ ਐਦਾਂ ਆਪਾਂ ਆਸਣ ਦੀਆਂ ਸਲਾਈਆਂ ਪਹਿਲਾਂ ਗੁੰਮ ਕਰਾਂਗੇ। ਐਦਾਂ ਤੁਸੀਂ ਪੁੱਠਾ ਕਮੀਜ਼ ਰੱਖ ਲੈਣਾ ਤੇ ਐਦਾਂ ਥੋੜਾ ਜਿਹਾ ਛੱਡ ਕੇ ਨਾ ਉੱਪਰਲਾ ਕੱਪੜਾ, ਇੱਕ ਕੱਪੜਾ ਤੁਸੀਂ ਅੱਧਾ ਇੰਚ ਵਧਾ ਲੈਣਾ। ਐਦਾਂ ਤੁਸੀਂ ਇਹਦੀਆਂ ਸਲਾਈਆਂ ਨੂੰ ਕਰਨਾ ਜੀ ਗੁੰਮ। ਐਦਾਂ ਤੁਸੀਂ ਵਿੱਚ ਨੂੰ ਕੱਪੜਾ ਫੋਲਡ ਕਰ ਲੈਣਾ। ਐਦਾਂ ਵਿੱਚ ਨੂੰ ਕੱਪੜਾ ਫੋਲਡ ਕਰਕੇ ਸਿਲਾਈ ਲਾ ਦੇਣੀ ਹੈ। ਸਾਰੀ ਸਲਵਾਰ ਆਪਾਂ ਐਦਾਂ ਹੀ ਇਹੀ ਸਲਾਈਆਂ ਨਾਲ ਐਦਾਂ ਹੀ ਗੁੰਮ ਕਰਾਂਗੇ। ਤੇ ਹੁਣ ਦੂਜੇ ਆਸਣ ਨੂੰ ਸਿਲਾਈ ਲਾਵਾਂਗੇ। ਐਦਾਂ ਹੀ ਸਾਰੀਆਂ ਸਲਾਈਆਂ ਆਪਾਂ ਨੇ ਐਦਾਂ ਹੀ ਲਾਉਣੀਆਂ, ਥੋੜਾ ਜਿਹਾ ਕੱਪੜਾ ਇੱਕ ਵਧਾ ਕੇ। ਐਦਾਂ ਹੀ ਤੁਸੀਂ ਫੋਲਡ ਕਰਕੇ ਸਲਾਈਆਂ ਲਾਉਣੀਆਂ। ਐਦਾਂ ਹੀ ਤੁਸੀਂ ਸਲਵਾਰ ਨੂੰ ਸਟਿਚ ਕਰਨਾ ਜੀ। ਸਿੰਪਲ। ਆਹ ਦੇਖੋ ਜੀ, ਐਦਾਂ ਤੁਹਾਡੀ ਸਿਲਾਈ ਗੁੰਮ ਹੋ ਜਾਣੀ ਹੈ, ਕੋਈ ਤੁਹਾਡੇ ਧਾਗੇ ਨਹੀਂ ਨਿਕਲਣੇ ਹੈਗੇ। ਇੰਟਰਲੌਕ ਕਰਨੇ ਤੇ ਫਾਇਦਾ ਜੀ, ਐਦਾਂ ਤੁਸੀਂ ਸਲਾਈਆਂ ਲਾ ਸਕਦੇ ਹੋ ਕਿ ਹਰ ਇੱਕ ਮੇਰੀ ਭੈਣ ਕੋਲ ਇੰਟਰਲੌਕ ਵਾਲੀ ਮਸ਼ੀਨ ਨਹੀਂ ਹੈਗੀ। ਤੇ ਹੁਣ ਜੋੜਾਂਗੇ ਜੀ ਆਪਾਂ ਪੱਲਿਆਂ ਨਾਲ ਕੁੰਦੇ। ਇਹ ਵੀ ਸਿਲਾਈ ਤੁਸੀਂ ਇਦਾਂ ਹੀ ਲਾਉਣੀ ਹੈ। ਜੇ ਤੁਹਾਡੀ ਲਾਗ ਕੰਨੀ ਹੈ, ਤੁਸੀਂ ਕੰਨੀ ਇਦਾਂ ਹੀ ਫੋਲਡ ਕਰ ਸਕਦੇ ਆ। ਵਿੱਚ ਨੂੰ ਤੁਹਾਨੂੰ ਸਿਲਾਈ ਦੇ ਵਿੱਚ ਨੂੰ ਫੋਲਡ ਕਰਨੇ ਦੀ ਲੋੜ ਨਹੀਂ ਹੈਗੀ, ਇਦਾਂ ਹੀ ਤੁਸੀਂ ਰੱਖ ਕੇ ਉੱਤੇ ਸਿਲਾਈ ਲਾ ਸਕਦੇ ਆ ਫੋਲਡ ਕਰਕੇ।
ਹਾਂਜੀ, ਵਲ ਪਾਉਣ ਤੋਂ ਬਾਅਦ ਆਪਾਂ ਨੇ ਵਲਾਂ ਨੂੰ ਗੁੰਮ ਕਰਨਾ ਜੀ। ਤੇ ਐਦਾਂ ਆਪਾਂ ਨੇ ਨੋਰਮਲ ਜਿਹੀ ਲੀਰ ਲੈ ਲੈਣੀ ਹੈ, ਠੀਕ ਹੈ ਜੀ। ਪਤਲੀ ਉਹ ਲੀਰ ਲੈ ਲਿਓ ਤੁਸੀਂ, ਕਿਉਂਕਿ ਜੇ ਮੋਟਾ ਸੂਟ ਹੁੰਦਾ ਫਿਰ ਮੋਟੀ ਲੀਰ ਲਾਉਂਦੇ ਆਪਾਂ, ਜ਼ਿਆਦਾ ਮੋਟਾ ਹੋ ਜਾਂਦਾ ਇੱਥੇ। ਤੇ ਜੇ ਤੁਹਾਡੇ ਵਲ ਚੁੱਭਦੇ ਆ ਮਤਲਬ, ਤਾਂ ਤੁਸੀਂ ਮੋਟੀ ਲੀਰ ਲਾ ਸਕਦੇ ਆ, ਨਹੀਂ ਤੁਸੀਂ ਬਸ ਆਪਾਂ ਨੇ ਤਾਗਿਆਂ ਨੂੰ ਹੀ ਨਿਕਲਣੇ ਤੇ ਰੋਕਣਾ, ਤੁਸੀਂ ਪਤਲੀ ਉਹ ਲੀਰ ਲਾ ਸਕਦੇ ਆ, ਠੀਕ ਹੈ ਜੀ। ਤੇ ਐਦਾਂ ਤੁਸੀਂ ਲੀਰ ਨੀਚੇ ਰੱਖ ਲੈਣੀ ਹੈ ਜੀ। ਇੰਨੀ ਕੁ ਚੌੜੀ ਤੁਸੀਂ ਲੈ ਲੈਣੀ ਹੈ ਲੀਰ। ਐਦਾਂ ਰੱਖ ਕੇ ਜਿੱਥੇ ਆਪਾਂ ਨੇ ਵਲਾਂ ਦੀ ਸਿਲਾਈ ਲਾਈ ਤੀ ਜਿਹੜੀ ਸਿਲਾਈ ਨਾਲ, ਉਹੀ ਸਿਲਾਈ ਦੇ ਉੱਪਰ ਆਪਾਂ ਨੇ ਸਿਲਾਈ ਲਾ ਦੇਣੀ ਹੈ। ਐਦਾਂ ਸਿਲਾਈ ਮਾਰਨ ਤੋਂ ਬਾਅਦ ਆਪਾਂ ਨੇ ਇਹਨੂੰ ਲੀਰ ਨੂੰ ਐਦਾਂ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਨੇ ਐਦਾਂ ਇਹਨੂੰ ਫੋਲਡ ਕਰਕੇ ਐਦਾਂ ਇਹਦੇ ਉੱਤੇ ਸਿਲਾਈ ਲਾ ਦੇਣੀ ਹੈ। ਐਦਾਂ ਤੁਸੀਂ ਸਿਲਾਈ ਲਾ ਦੇਣੀ ਹੈ ਜੀ। ਹਾਂਜੀ, ਇਹ ਆਪਣੀ ਸਿਲਾਈ ਲੱਗ ਗਈ ਹੈ ਜੀ।
ਦੇਖੋ ਜੀ, ਵਲ ਗੁੰਮ ਹੋ ਗਏ ਆ ਆਪਣੇ, ਹਰ ਇੱਕ ਸਿਲਾਈ ਗੁੰਮ ਹੈ ਆਪਣੀ ਜੀ। ਆਹ ਦੇਖੋ, ਆਸਣ ਵੀ ਗੁੰਮ ਹੈ ਜੀ, ਇਹ ਵੀ ਆਪਣੀ ਸਿਲਾਈ ਗੁੰਮ ਲਾਈ ਹੈ ਜੀ ਮੈਂ, ਤੇ ਬੈਕ ਵੀ ਸਿਲਾਈ ਗੁੰਮ ਲਾਈ ਹੈ। ਦੇਖੋ ਜੀ, ਕਿਤੇ ਧਾਗੇ ਨਹੀਂ ਤੁਹਾਡੇ ਨਿਕਲਣਗੇ ਜੇ ਤੁਸੀਂ ਇਹ ਤਰੀਕੇ ਨਾਲ ਸਲਵਾਰ ਨੂੰ ਗੁੰਮ ਕਰੋਗੇ। ਦੇਖੋ ਜੀ, ਇਹ ਤੁਹਾਨੂੰ ਦੋ ਤਰੀਕੇ ਪਤੇ ਪਤਾ ਲੱਗ ਗਏ ਜੀ, ਜਿਨ੍ਹਾਂ ਨੂੰ ਸਲਵਾਰ ਜੜਨੀ ਨਹੀਂ ਆਉਂਦੀ ਹੈਗੀ। ਐਦਾਂ ਹੀ ਤੁਸੀਂ ਸਲਵਾਰ ਜੜਨੀ ਹੈ, ਨਾਲ ਦੀ ਨਾਲ ਤੁਹਾਡੀ ਸਲਵਾਰ ਦੀ ਸਿਲਾਈ ਗੁੰਮ ਹੋ ਜਾਣੀ ਹੈ। ਠੀਕ ਹੈ ਜੀ, ਤੁਸੀਂ ਵੀ ਇਹ ਤਰੀਕੇ ਨਾਲ ਕਰ ਲਿਆ ਕਰੋ ਜੀ ਗੁੰਮ ਸਲਵਾਰ ਜੇ ਤੁਹਾਡੇ ਧਾਗੇ ਨਿਕਲਦੇ ਆ। ਤੇ ਐਦਾਂ ਇਹਨੂੰ ਦੱਬ ਕੇ ਆਪਾਂ ਨੇ ਉੱਤੋਂ ਸਿਲਾਈ ਲਾ ਦੇਣੀ ਹੈ ਜੀ, ਇਹਦੇ ਇੱਥੇ ਬਲਾਂ ਦੇ ਉੱਪਰ ਸਿਲਾਈ ਲਾ ਦੇਣੀ ਹੈ ਐਦਾਂ ਇਹਨੂੰ ਦੱਬ ਕੇ। ਠੀਕ ਹੈ ਜੀ, ਬਲਾਂ ਨੂੰ ਐਦਾਂ ਬੈੱਡ ਦੇ ਉੱਤੇ ਤੁਸੀਂ ਸਿਲਾਈ ਲਾ ਦਿਓ, ਇਹਨੇ ਇਹਨੇ ਐਦਾਂ ਦਬ ਜਾਣਾ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।